ਇਸ ਤਰ੍ਹਾਂ ਬੁੱਧੀ ਨੂੰ ਸਮਝ ਕਿਉਂ ਨਹੀਂ ਆ ਰਿਹਾ ਇਸ ਤਰ੍ਹਾਂ? ਕਿਉਂਕਿ ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਮਤ ਮੈਲੀ ਹੋ ਚੁੱਕੀ ਹੈ। ਜਿਵੇਂ ਦਰਿਆ, ਨਦੀਆਂ ਦੇ ਵਿੱਚ ਇੰਨੀ ਗੰਦਗੀ, ਇੰਨੇ ਪਦਾਰਥ ਸੁੱਟੇ ਜਾ ਚੁੱਕੇ ਨੇ ਕਿ ਉਹ ਪਾਣੀ ਦੀ ਥੱਲੜੀ ਪਰਤ, ਉਹਦੀ ਸਫਾਈ ਨਜ਼ਰ ਨਹੀਂ ਆਉਂਦੀ। ਸੁਰਤ ਤੇ ਵੀ ਇੰਨੇ ਭਰਮ ਪੈ ਚੁੱਕੇ ਨੇ, ਇੰਨੀਆਂ ਬੁਰਿਆਈਆਂ ਘਰ ਕਰ ਚੁੱਕੀਆਂ ਨੇ, ਇੰਨੀ ਨੈਗੇਟਿਵਿਟੀ ਘਰ ਕਰ ਚੁੱਕੀ ਹੈ ਸੁਰਤ ਦੇ ਵਿੱਚ, ਸੱਚ ਨਜ਼ਰ ਨਹੀਂ ਆ ਰਿਹਾ। ਇੰਨਾ ਕੁਝ ਇੱਥੇ ਮਾੜਾ ਜਮ੍ਹਾਂ ਹੋ ਚੁੱਕਾ ਏ ਆਹ ਦਿਮਾਗ ਰੂਪੀ ਸ਼ਹਿਰ ਦੇ ਵਿੱਚ, ਸੰਸਾਰ ਦੇ ਵਿੱਚ, ਅਸਲ ਸੱਚ ਕੀ ਹੈ, ਅਸਲ ਦਰਸ਼ਨ ਕੀ ਹੈ, ਅੰਦਰੋਂ ਸਪਸ਼ਟ ਨਹੀਂ ਹੋ ਰਿਹਾ। ਪਾਤਸ਼ਾਹ ਕਹਿੰਦੇ ਸੱਚ ਕਰਕੇ ਵੀ ਜ਼ਿੰਦਗੀ ਦੀ ਕੋਈ ਸਮਝ ਨਹੀਂ ਆ ਰਹੀ। ਮਲਨ ਭਈ ਮਤ ਮਾਧਵਾ, ਮਤ ਮੈਲੀ ਹੋ ਗਈ ਹੈ, ਮੈਨੂੰ ਹੁਣ ਸਾਫ਼ ਨਜ਼ਰ ਨਹੀਂ ਆ ਰਿਹਾ ਕੁਝ ਵੀ। ਸਾਫ਼ ਨਜ਼ਰ ਆਉਂਦਾ ਹੈ ਜੀ ਜਦੋਂ ਮਤ ਮੈਲੀ ਹੋ ਜਾਂਦੀ ਹੈ ਕੁਝ? ਕਦੇ ਵੀ ਨਹੀਂ ਨਜ਼ਰ ਆਉਂਦਾ ਸਾਨੂੰ। ਨਜ਼ਰ ਆਉਣ ਦਾ ਅਰਥ ਕੀ ਹੈ? ਜਦੋਂ ਸਾਨੂੰ ਸੰਸਾਰਕ ਪਦਾਰਥ ਰੱਬ ਨਾਲੋਂ ਤੋੜ ਕੇ ਕੁਝ ਸਮੇਂ ਦੀ ਖੁਸ਼ੀ ਦਿੰਦੇ ਨੇ, ਇਹ ਹੈ ਸੁਰਤ ਤੇ ਪਰਦਾ ਪੈ ਜਾਣਾ। ਕੋਈ ਇਨਸਾਨ, ਕੋਈ ਪਰਿਵਾਰਕ ਮੈਂਬਰ ਚਲਿਆ ਗਿਆ ਏ ਘਰੋਂ, ਮਨ ਮੰਨ ਨਹੀਂ ਪਾ ਰਿਹਾ, ਸਾਲ ਹੋ ਗਿਆ ਉਸ ਇਨਸਾਨ ਨੂੰ ਗਿਆਂ, ਇਹ ਸੁਰਤ ਤੇ ਪਰਦਾ ਪੈ ਜਾਣਾ। ਕੋਈ ਘਾਟਾ ਪਿਆ ਸੀ, ਉਹ ਪੈਣਾ ਸੀ, ਉਹ ਹੋਣਾ ਸੀ, ਮਨ ਅਜੇ ਤੱਕ ਮੰਨ ਨਹੀਂ ਪਾ ਰਿਹਾ, ਉਸ ਦੁੱਖ ਚੋਂ ਨਿਕਲ ਨਹੀਂ ਪਾ ਰਿਹਾ, ਇਹ ਸੁਰਤ ਤੇ ਪਰਦਾ ਪੈ ਜਾਣਾ। ਕੋਈ ਦੁੱਖ, ਸਰੀਰਕ ਦੁੱਖ ਆਇਆ ਸੀ, ਗਲਤੀਆਂ ਸਾਡੀਆਂ ਹੀ ਹੁੰਦੀਆਂ ਨੇ, ਪਰ ਮਨ ਉਹਨੂੰ ਮੰਨ ਨਹੀਂ ਪਾਇਆ, ਇਹ ਸੁਰਤ ਤੇ ਪਰਦਾ ਪੈ ਜਾਣਾ। ਜਦੋਂ ਸੱਚ ਨੂੰ ਨਜ਼ਰ ਅੰਦਾਜ਼ ਕਰਕੇ ਮਨੁੱਖ ਝੂਠ ਦੇ ਵਿੱਚੋਂ, ਥੋੜ੍ਹੇ ਜਿਹੇ ਸਮੇਂ ਦੀ ਖੁਸ਼ੀ ਦੇ ਵਿੱਚੋਂ ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੁੰਦਾ ਏ, ਆਨੰਦ ਲੈਣਾ ਚਾਹੁੰਦਾ ਏ, ਤਾਂ ਉਸ ਸਮੇਂ ਸਮਝ ਲਓ ਮਲਨ ਭਈ ਮਤ ਮਾਧਵਾ, ਮਤ ਮੈਲੀ ਹੋ ਗਈ ਹੈ। ਪਰ ਭਾਰਤ ਦੀ ਇੱਕੋ ਇੱਕ ਧਰਤੀ ਹੈ ਜਿੱਥੇ ਲੋਕ ਆ ਵਿਵੇਕ ਬੁੱਧੀ ਨੂੰ ਵੀ ਇਹ ਸਮਝਦੇ ਨੇ ਕਿ ਕਿਸੇ ਦਰਿਆ ਤੇ, ਕਿਸੇ ਨਹਿਰ ਦੇ ਵਿੱਚ, ਕਿਸੇ ਸਰੋਵਰ ਦੇ ਵਿੱਚ, ਕਿਸੇ ਵੀ ਧਾਰਮਿਕ ਸਥਾਨ ਤੇ ਕਿ ਜਲ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਪਵਿੱਤਰ ਹੋ ਜਾਣਾ ਹੈ। ਅੱਜ ਵੀ ਲੋਕ, ਇਹ ਇੱਕ ਨਾਰਮਲ ਗੱਲ ਹੈ, ਕਿਸੇ ਅਨਪੜ੍ਹ ਇਨਸਾਨ ਨੂੰ ਵੀ ਮੈਨੂੰ ਲੱਗਦਾ ਹੈ ਵਧੀਆ ਢੰਗ ਦੇ ਨਾਲ ਗੱਲ ਸਮਝਾ ਦਈਏ ਕਿ ਜੀ ਇਹ ਗੱਲ ਠੀਕ ਨਹੀਂ ਹੈ। ਜਿਹੜੀ ਸੁਰਤ ਹੈ, ਜਿਹੜੀ ਬੁੱਧੀ ਹੈ, ਇਹਦਾ ਸੰਬੰਧ ਗਿਆਨ ਦੇ ਨਾਲ ਹੁੰਦਾ ਹੈ, ਸਮਝ ਦੇ ਨਾਲ ਹੁੰਦਾ ਹੈ, ਵਿਵੇਕਤਾ ਦੇ ਨਾਲ ਹੁੰਦਾ ਹੈ। ਤੇ ਰੋਜ਼ਾਨਾ ਪੜ੍ਹਦੇ ਆ ਨਾ ਜੀ, ਸਾਡੇ ਪੜ੍ਹਨ ਦਾ ਹਿੱਸਾ ਹੈ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਬੜੀ ਸੌਖੀ ਪਰਿਭਾਸ਼ਾ ਦਿੱਤੀ ਗੁਰੂ ਪਾਤਸ਼ਾਹ ਨੇ।
ਪਰ ਫਿਰ ਵੀ ਲੋਕ ਵੱਡੇ ਪੱਧਰ ਤੇ, ਆ ਵੇਖੋ ਹੁਣ ਪ੍ਰਯਾਗ ਰਾਜ ਨਹਾਉਣ ਗਏ, ਕਿੰਨਾ ਨੁਕਸਾਨ ਹੋਇਆ, ਮੌਤਾਂ ਵੀ ਹੋਈਆਂ, ਲੋਕਾਂ ਦੇ ਕਿੰਨਾ ਸਮਾਨ, ਜੋ ਇੰਪੋਰਟੈਂਸ ਚੀਜ਼ਾਂ ਵੀ ਹੋਣਗੀਆਂ, ਕਿੰਨਾ ਕੁਝ ਨੁਕਸਾਨ ਭੁਗਤਣਾ ਪਿਆ ਉਹਨਾਂ ਨੂੰ, ਪਰ ਲੋਕ ਫਿਰ ਵੀ ਮੰਨਦੇ ਨਹੀਂ, ਸਮਝਦੇ ਨਹੀਂ, ਕਿਉਂਕਿ ਧਾਰਮਿਕ ਗੱਲਾਂ ਨੇ ਜੋ, ਧਾਰਮਿਕ ਜੋ ਪਰਿਭਾਸ਼ਾਵਾਂ ਨੇ, ਲੰਮੇ ਸਮੇਂ ਤੋਂ ਲੋਕ ਉਵੇਂ ਹੀ ਮੰਨਦੇ ਆ ਰਹੇ ਨੇ। ਲੋਕ ਬਦਲਣਾ ਨਹੀਂ ਚਾਹੁੰਦੇ, ਲੋਕ ਅੱਗੇ ਵਧਣਾ ਨਹੀਂ ਚਾਹੁੰਦੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਵੀ ਹੁੰਦਾ ਏ, ਇੱਕ ਭਰਮ ਵੀ ਹੁੰਦਾ ਏ। ਸੱਚ ਜਾਣਿਓ, ਆਪ ਸਿਆਣੇ ਬੈਠੇ ਹੋ, ਕਈ ਵਾਰ ਤੇ ਲੋਕਾਂ ਨੂੰ ਪਖੰਡ ਕਰਨ ਦੇ ਵਿੱਚ ਵੀ ਰਸ ਮਿਲਦਾ ਏ। ਕਿਸੇ ਨੂੰ ਕਹੋ ਨਾ ਕਿ ਭਾਈ ਆਪ ਸੱਚ ਨੂੰ ਸਮਝੋ, ਸੱਚ ਦੇ ਆਧਾਰ ਤੇ ਜ਼ਿੰਦਗੀ ਨੂੰ ਜਿਉਵੋ, ਸਿਰਫ ਸੱਚੇ ਢੰਗ ਦੇ ਨਾਲ ਜ਼ਿੰਦਗੀ ਜਿਉਵੋ, ਜੀਵਨ ਸਫਲ ਹੈ। ਇਹ ਔਖਾ ਲੱਗਦਾ ਏ। ਕਿਸੇ ਨੂੰ ਕਹੋ ਇੱਥੋਂ ਬਾਜ਼ਾਰ ਚੋਂ ਜੀ ਨਾਰੀਅਲ ਖਰੀਦਿਓ, ਉਹਨੂੰ ਜਾ ਕੇ ਕਿਸੇ ਨਹਿਰ 'ਚ ਸੁੱਟ ਦਿਓ ਤੇ ਤੁਹਾਡਾ ਆਹ ਕੰਮ ਹੋ ਜਾਣਾ ਹੈ। ਇਹ ਸੌਖਾ ਹੈ ਨਾ ਜੀ, ਇਹ ਸੌਖਾ ਜਿਹਾ ਕੰਮ ਹੈ। ਬਾਜ਼ਾਰ ਚੋਂ ਕੁਝ ਖਰੀਦਣਾ ਹੈ, ਆਪਾਂ ਰੁਮਾਲਾ ਸਾਹਿਬ ਤੇ ਲੈ ਆਈਏ ਗੱਲ, ਕਿਉਂਕਿ ਆਪਾਂ ਆਪਣੇ ਢੰਗ ਨਾਲ ਸਮਝਣਾ ਹੈ। ਕਿਸੇ ਨੂੰ ਕਹੋ ਜੀ ਰੁਮਾਲਾ ਲੈਣਾ ਹੈ ਇੱਕ, ਤੇ ਉਹ ਤੁਸੀਂ ਮਹੀਨੇ 'ਚ ਇੱਕ ਵਾਰੀ ਗੁਰਦੁਆਰੇ ਚੜ੍ਹਾ ਕੇ ਆਉਣਾ ਹੈ, ਇਹ ਸੌਖਾ ਕੰਮ ਹੈ। ਕਿਸੇ ਨੂੰ ਕਹੋ ਜੀ ਅਰਥਾਂ ਸਮੇਤ ਗੁਰਬਾਣੀ ਪੜ੍ਹੋ, ਆਪਣਾ ਜੀਵਨ ਸੁਧਾਰੋ, ਸਾਰਾ ਕੁਝ ਪਤਾ ਲੱਗ ਜਾਣਾ ਹੈ, ਇਹ ਔਖਾ ਕੰਮ ਹੈ। ਇੰਨਾ ਉੱਦਮ ਕੌਣ ਕਰੇ? ਬੰਦਾ ਕਹਿੰਦਾ ਇੰਨਾ ਸਮਾਂ ਨਹੀਂ ਹੈ ਮੇਰੇ ਕੋਲ। ਸਮਾਂ ਹੁੰਦਾ ਏ ਪਰ ਪਿਆਰ ਨਹੀਂ ਹੈ, ਇੰਨਾ ਸੱਚ ਜਾਣਨ ਦਾ ਅੰਦਰ ਉਤਸ਼ਾਹ ਨਹੀਂ ਹੈ, ਚਾਅ ਨਹੀਂ ਹੈ ਕਿ ਗੁਰੂ ਪਾਤਸ਼ਾਹ ਦੀ ਬਾਣੀ ਨੂੰ ਧਿਆਨ ਦੇ ਨਾਲ ਸਮਝ ਕੇ, ਜਿਉਂ ਕੇ ਜੀਵਨ ਦੇ ਵਿੱਚ ਅਪਣਾ ਲਿਆ ਜਾਏ। ਤਾਂ ਇਹ ਹੈ ਮਲਨ ਭਈ ਮਤ ਮਾਧਵਾ।